ਸਰਪੰਚ ਨਾਨੇ ਦੇ ਕਤਲ ਦਾ ਬਦਲਾ ਲੈਣ ਲਈ ਮੋਗਾ ਵਿਖੇ ਇੱਕ ਦੋਹਤੇ ਨੇ ਇਸ ਕਤਲ ਕੇਸ ਵਿੱਚੋਂ ਬਰੀ ਹੋ ਚੁੱਕੇ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ, ਜਿਸ ਦਾ ਖੁਲਾਸਾ ਪੁਲਿਸ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਇੰਦਰਪਾਲ ਨਾਮਕ ਨੌਜਵਾਨ ਦਾ ਮਰਡਰ ਹੋਇਆ ਸੀ, ਜਿਸ ਦੀ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਇਹ ਕਤਲ ਆਪਣੇ ਨਾਨੇ ਅਤੇ ਸਾਬਕਾ ਸਰਪੰਚ ਦੇ ਕਤਲ ਦਾ ਬਦਲਾ ਲੈਣ ਲਈ ਸਰਪੰਚ ਦੇ ਦੋਹਤੇ ਵੱਲੋਂ ਕੀਤਾ ਗਿਆ ਹੈ। ਪਿਛਲੇ ਦਿਨੀ ਮੋਗਾ ਦੇ ਪਿੰਡ ਦੋਦਰ ਗਰਬੀ ਵਿੱਚ ਹੋਏ ਨੌਜਵਾਨ ਇੰਦਰਪਾਲ ਸਿੰਘ ਦੇ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਹੱਲ ਕਰਨ ਦਾ ਦਾਅਵਾ ਕੀਤਾ ਹੈ, ਜਿਸ ਬਾਰੇ ਡੀਐਸਪੀ ਨੇ ਦੱਸਿਆ ਕਿ ਇੱਕ ਸਾਬਕਾ ਸਰਪੰਚ ਰਛਪਾਲ ਸਿੰਘ ਦੇ ਕਤਲ ਮਾਮਲੇ ਵਿੱਚ ਇੰਦਰਪਾਲ ਦਾ ਨਾਮ ਦਰਜ ਕੀਤਾ ਗਿਆ ਸੀ ਅਤੇ ਅਦਾਲਤ ਨੇ ਦੋ ਹਜ਼ਾਰ ਪੰਦਰਾਂ ਵਿੱਚ ਉਸ ਨੂੰ ਬਰੀ ਵੀ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਇਸੇ ਰੰਜਿਸ਼ ਦੇ ਚੱਲਦਿਆਂ ਸਾਬਕਾ ਸਰਪੰਚ ਦੇ ਦੋਹਤੇ ਨੇ ਇੰਦਰਪਾਲ ਦਾ ਕਤਲ ਕੀਤਾ ਹੈ, ਜਿਸ ਕੋਲੋਂ ਕਤਲ ਦੌਰਾਨ ਵਰਤੇ ਗਏ ਪਿਸਟਲ ਅਤੇ ਚਾਰ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ।
ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਜੀ ਦੀ ਸੁਪਰਵਿਜ਼ਨ ਹੇਠ ਇੰਸਪੈਕਟਰ ਗੁਰਮੇਲ ਸਿੰਘ ਐਸਐਚਓ ਬੱਧਨੀ ਕਲਾਂ ਤੇ ਉਸ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ, ਜੋ ਮਿਤੀ ਪੰਦਰਾਂ ਪੰਜ ਪੱਚੀ ਨੂੰ ਇੰਦਰਪਾਲ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਦੌਧਰ ਗਰਬੀ ਨੂੰ ਨਿੱਜੀ ਰੰਜਿਸ਼ ਹੋਣ ਕਰਕੇ ਅਰਸ਼ਪ੍ਰੀਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਮਾਣੂਕੇ ਗਿੱਲ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜੋ ਮੌਕਾ ਤੋਂ ਭੱਜ ਗਿਆ ਸੀ, ਜਿਸ ਨੂੰ ਲੱਭਣ ਲਈ ਪੁਲਿਸ ਦੀਆਂ ਟੀਮਾਂ ਬਣਾਈਆਂ ਗਈਆਂ ਸੀ। ਕੱਲ੍ਹ ਮਿਤੀ ਇੰਸਪੈਕਟਰ ਗੁਰਮੇਲ ਸਿੰਘ ਐਸਐਚਓ ਦੀ ਟੀਮ ਕਾਫੀ ਮਿਹਨਤ ਕਰਦਿਆਂ ਅਰਸ਼ਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਿਸ ਪਾਸੋਂ ਵਕੂਆ ਸਮੇਂ ਵਰਤਿਆ ਗਿਆ ਪਿਸਟਲ ਪੰਤਾਲੀ ਬੋਰ ਤੇ ਚਾਰ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਅ, ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਊਗੀ।
सर, कत्ल करने के बजाय की था?
ਕਤਲ ਕਰਨ ਦੀ ਇਹਨਾਂ ਦਾ ਇੱਕ ਪੁਰਾਣੀ ਰੰਜਿਸ਼ ਚੱਲਦੀ ਹੈ। ਦੋ ਹਜ਼ਾਰ ਦਸ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ ਤਿੰਨ ਸੌ ਦੋ ਦਾ, ਜਿਹੜਾ ਮਾਰਨ ਵਾਲਾ ਉਹਦੇ ਉੱਪਰ, ਤੇ ਜਿਹੜਾ ਜਿਹਨੇ ਮਾਰਿਆ ਉਹਦਾ ਨਾਨਾ ਸੀ। ਉਹ ਉਹ ਇਸ ਕਰਕੇ ਇਹਨਾਂ ਨੇ ਕਤਲ ਕੀਤਾ ਸੀ। ਇਹ ਇਸ ਵਜ੍ਹਾ ਕਰਕੇ ਇਹਨਾਂ ਨੇ ਜਿਹੜਾ ਇਹ ਕਤਲ ਕੀਤਾ।
सर, जो असला वो लाइसेंस ही है कि?
ਅਸਲਾ ਲਾਇਸੈਂਸੀ ਹੈ, ਜਿਹਨੇ ਅ, ਚਲਾਈ ਹੈ ਗੋਲੀ ਉਹਦੇ ਨਾਮ ਤੇ ਹੀ ਹੈ ਅਸਲਾ।
इसके ऊपर कोई मामला दर्ज है कोई पुराना?
ਪਹਿਲਾਂ ਵੀ ਇੱਥੇ ਲੜਾਈ ਝਗੜੇ ਦੇ ਦੋ ਪੁਰਾਣੇ ਮੁਕੱਦਮੇ ਹੈਗੇ ਨੇ।
ਸਰ, ਜਿਹੜਾ ਮ- ਬੰਦਾ ਮਾਰਿਆ ਗਿਆ ਹੈ, ਉਹਦੇ ਤੇ ਵੀ ਪਹਿਲਾਂ ਕਹਿੰਦੇ ਪਰਚੇ ਕਾਫੀ ਦਰਜ ਸੀਗੇ, ਕੋਈ ਉਹਦਾ ਗੈਂਗਸਟਰਵਾਦ ਨਾਲ ਜਾਂ ਕੋਈ ਨਾਤਾ ਸੀ?
ਨਹੀਂ, ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ ਹੈਗੀ ਤੇ ਪਹਿਲਾਂ ਇੱਕੇ ਪਰਚਾ ਦਰਜ ਸੀਗਾ ਦੋ ਹਜ਼ਾਰ ਦਸ ਦੇ ਵਿੱਚ।
ਉਹਨੂੰ ਵੀ ਸੁਣਨ ਚ ਆਇਆ ਵੀ ਕੋਈ ਛੋਟੇ ਧਰੂ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਜਾਂ ਉਹਦੀ ਕੀ ਵਜ੍ਹਾ ਸੀ?
ਇਹ ਕੋਈ ਸਾਨੂੰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ।